Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜਾ ਪਾਈਪਲਾਈਨ ਮਾਮਲਾ ਆ, ਉਹਦੇ ਵਿੱਚ BC federal ਸਰਕਾਰ ਦੇ ਨਾਲ BC province ਜਿਹੜਾ ਨਾਰਾਜ਼ ਹੋਇਆ ਆ। ਦੂਜਾ, BC ਦੇ ਸਕੂਲਾਂ ਦੀ ਰੁਕੀ ਫੰਡਿੰਗ ਦਾ ਮਾਮਲਾ ਆ। ਤੀਜਾ, BC ਦੇ ਵਿੱਚ ਬਿਜਲੀ ਦੀ ਜਿਹੜੀ ਵੱਧਦੀ ਮੰਗ ਸੰਬੰਧੀ ਚਿੰਤਾ ਆ। ਇੱਕ ਫੀਫਾ ਕੱਪ ਤੇ ਜਿਹੜਾ ਬਜਟ ਵੱਧ ਰਿਹਾ, ਇਹਦੇ ਸੰਬੰਧੀ ਗੱਲਬਾਤ ਕਰਨੀ ਹੈ ਤੇ ਮਾਰਕ ਕਾਰਨੀ ਅਗਲੇ ਹਫਤੇ ਵਾਸ਼ਿੰਗਟਨ ਜਾਣਗੇ, ਇਹਦੇ ਸੰਬੰਧੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਜਿਹੜਾ ਪਹਿਲਾ ਮਸਲਾ ਆ, ਉਹ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਪਾਈਪਲਾਈਨ ਦੀ ਡਿਸਕਸ਼ਨ ਦੇ ਮਾਮਲੇ ਦੇ ਉੱਤੇ ਨਾਰਾਜ਼ ਨੇ, ਅਪਸੈਟ ਨੇ। ਰੌਲਾ ਕੀ ਆ? ਪ੍ਰੀਮੀਅਰ ਈਬੀ ਇਹ ਕਹਿ ਰਹੇ ਆ ਕਿ ਇਹ ਗੱਲ ਜਿਹੜੀ ਸਾਡੇ ਲਈ ਅਨਐਕਸੈਪਟੇਬਲ ਆ ਕਿ ਅਲਬਰਟਾ ਤੇ ਸਸਕਾਚਵਨ ਪਾਈਪਲਾਈਨ ਸੰਬੰਧੀ ਫੈਡਰਲ ਸਰਕਾਰ ਨਾਲ ਗੱਲਬਾਤ ਕਰ ਰਹੇ ਆ। ਜਿਹੜੀ ਨਵੀਂ ਪਾਈਪਲਾਈਨ ਆ, ਤਾਂ ਇਹਦੇ ਵਿੱਚ ਸਾਨੂੰ ਇਨਵੋਲਵ ਨਹੀਂ ਕੀਤਾ, ਬ੍ਰਿਟਿਸ਼ ਕੋਲੰਬੀਆ ਤੋਂ ਬਿਨਾਂ ਕਰੀ ਜਾਂਦੇ ਆ। ਪਾਈਪਲਾਈਨ ਨਵੀਂ ਬਣਨੀ ਆ, ਅਲਬਰਟਾ ਤੋਂ ਬਣ ਕੇ BC ਦੇ ਵਿੱਚ ਆਉਣੀ ਆ ਤੇ ਇਹਦੇ ਗੱਲਬਾਤ ਦੇ ਵਿੱਚ ਨਾ BC ਨੂੰ ਇਨਵੋਲਵ ਕੀਤਾ ਗਿਆ, ਕਿਉਂਕਿ ਸਸਕਾਚਵਨ ਦਾ ਵੀ ਫਾਇਦਾ ਹੋਣਾ, ਇਸ ਕਰਕੇ ਸਸਕਾਚਵਨ ਵੀ ਅਲਬਰਟਾ ਦੇ ਨਾਲ ਫੈਡਰਲ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਆ। ਅਲਬਰਟਾ ਤੇ ਆਟਵਾ ਇਸ ਜਿਹੜਾ ਇੱਕ ਮੈਮੋਰੰਡਮ ਆਫ ਅੰਡਰਸਟੈਂਡਿੰਗ ਆ, MOU ਦੇ ਉੱਤੇ ਕੰਮ ਕਰ ਰਹੇ ਆ, ਜਿਹਦੇ ਵਿੱਚ ਅਸਲ ਦੇ ਵਿੱਚ ਕੀ ਇਨਵੋਲਵ ਹੋ ਸਕਦਾ? ਇੱਕ ਨਵੀਂ ਪਾਈਪਲਾਈਨ ਜਿਹੜੀ ਅਲਬਰਟਾ ਤੋਂ BC cost ਤੱਕ ਆਊਗੀ। ਦੂਜੀ ਜਿਹੜੀ ਐਕਸੈਪਸ਼ਨਸ ਨੇ ਟੈਂਕਰ ਬੈਨ BC ਦੇ ਵਿੱਚ, ਖਾਸ ਕਰ ਨਦਰਨ ਵਾਟਰਸ ਦੇ ਵਿੱਚ, ਤੇ ਇਹਦੇ ਨਾਲ ਜਿਹੜੀਆਂ ਆਇਲ ਸ਼ਿਪਮੈਂਟਸ ਨੇ ਉਹ ਜ਼ਿਆਦਾ ਇਧਰਲੇ ਪਾਸੇ ਜਾ ਸਕਣਗੀਆਂ। ਬ੍ਰਿਟਿਸ਼ ਕੋਲੰਬੀਆ ਦਾ ਇਸ ਵੇਲੇ ਇਹ ਕਹਿਣਾ ਆ ਕਿ ਸਾਨੂੰ ਜਿਹੜਾ ਆ ਸ਼ੁਰੂ ਤੋਂ ਹੀ ਇਹਦੇ ਵਿੱਚ ਇਨਵੋਲਵ ਕੀਤਾ ਜਾਣਾ ਚਾਹੀਦਾ। ਪ੍ਰੀਮੀਅਰ ਈਬੀ ਨੇ ਖਾਸ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਹੋਰ ਕਿਸੇ ਜਿਹੜਾ ਪ੍ਰੋਵਿੰਸ ਆ, ਉਹਨੂੰ ਸਾਡੇ ਵਾਂਗੂ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ, ਪਰ BC ਜਿਹੜਾ ਆ ਕਿਉਂਕਿ ਫੁੱਲ ਪਾਰਟਨਰ ਆ, ਫੁੱਲ ਹਿੱਸੇਦਾਰ ਆ ਇਸ ਫੈਸਲੇ ਦੇ ਵਿੱਚ, ਤੇ ਸਾਨੂੰ ਚਾਹੇ ਉਹ ਪਾਣੀ ਦਾ ਮਸਲਾ ਆ ਤੇ ਚਾਹੇ ਉਹ ਲੈਂਡ ਦਾ ਮਸਲਾ ਆ, ਸਾਨੂੰ ਇਹਦੇ ਵਿੱਚ ਇਨਕਲੂਡ ਜ਼ਰੂਰ ਕੀਤਾ ਜਾਣਾ ਚਾਹੀਦਾ। ਔਰ ਦੂਜੀ ਗੱਲ ਇੱਕ ਹੋਰ ਕਹੀ ਹੈ ਕਿ ਜਿਹੜੇ ਕੋਸਟਲ ਫਸਟ ਨੇਸ਼ਨਸ ਨੇ, ਉਹਨਾਂ ਨੂੰ ਇਹਦੇ ਵਿੱਚ ਜ਼ਰੂਰ ਇਨਕਲੂਡ ਕੀਤਾ ਜਾਣਾ ਚਾਹੀਦਾ। ਜਦੋਂ ਪਾਈਪਲਾਈਨ ਬਣਨੀ ਆ, ਜਿਹੜੀਆਂ ਜਿਹੜੀਆਂ ਥਾਵਾਂ ਦੇ ਉੱਤੇ ਹੋ ਕੇ ਆਉਣੀ ਆ, ਪਹਿਲਾਂ ਟਰਾਂਸ ਮਾਊਂਟੇਨ ਪਾਈਪਲਾਈਨ ਸੰਬੰਧੀ ਕੁਝ ਸਾਲ ਪਹਿਲਾਂ ਅਸੀਂ ਦੇਖ ਚੁੱਕੇ ਹਾਂ ਕਿੰਨਾ ਵੱਡਾ ਰੌਲਾ ਰੱਪਾ ਸੀਗਾ। ਇਸ ਵੇਲੇ ਜਿਹੜੀ ਉਹ ਉੱਦਾਂ ਦਾ ਹੀ ਰੌਲਾ ਰੱਪਾ ਹੁਣ ਪੈਣ ਦੀ ਸੰਭਾਵਨਾ ਹੈ। ਕੋਸਟਲ ਫਸਟ ਨੇਸ਼ਨ ਜਿਹੜੇ ਉਹਨਾਂ ਨੂੰ ਵਿੱਚ ਇਨਕਲੂਡ ਕੀਤਾ ਜਾਣਾ ਚਾਹੀਦਾ। ਪ੍ਰੀਮੀਅਰ ਈਬੀ ਨੇ ਇਨਸਿਸਟ ਕੀਤਾ ਹੈ ਕਿ ਫਸਟ ਨੇਸ਼ਨ ਕੋਸਟ ਦੇ ਉੱਤੇ ਉਹਨਾਂ ਨੂੰ ਇਹਦਾ ਹਿੱਸਾ ਬਣਾਇਆ ਜਾਣਾ ਚਾਹੀਦਾ। ਉਹਨਾਂ ਦੀ ਟੈਰੀਟਰੀ ਆ, ਉਹਨਾਂ ਦੇ ਹੱਕ ਨੇ, ਉਹਨਾਂ ਦੇ ਉੱਤੇ ਅਸਰ ਪੈਣਾ, ਉਹਨਾਂ ਤੋਂ ਬਿਨਾਂ ਕੋਈ ਵੀ ਗੱਲਬਾਤ ਪੂਰੀ ਨਹੀਂ ਹੋ ਸਕਦੀ।
ਪ੍ਰੀਮੀਅਰ ਨੇ ਇਹ ਵੀ ਕਿਹਾ ਆ ਕਿ ਪਾਈਪਲਾਈਨ ਦੇ ਨਾਲ ਜਿਹੜੀ ਡਿਵੈਲਪਮੈਂਟ ਆ ਤੇ ਕਈ ਨੌਕਰੀਆਂ ਉਹ ਖਤਰੇ ਦੇ ਵਿੱਚ ਪੈ ਸਕਦੀਆਂ। ਉਹਨਾਂ ਨੇ ਕਿਹਾ ਕਿ ਇੱਦਾਂ ਦੇ ਪ੍ਰੋਜੈਕਟ ਅਸਲ ਦੇ ਵਿੱਚ ਕਰਦੇ ਕੀ ਆ, ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੀ ਇਕਨੋਮੀ ਨੂੰ ਖਰਾਬ ਕਰ ਸਕਦੇ, ਉਹਨਾਂ ਦੀਆਂ ਨੌਕਰੀਆਂ ਜਾ ਸਕਦੀਆਂ। ਜਿਹੜੇ ਇਸ ਵੇਲੇ ਕਈ ਬਿਲੀਅਨ ਡਾਲਰ ਪ੍ਰੋਜੈਕਟ ਦੇ ਵਿੱਚ ਨੇ, ਉਹ ਸਾਰੇ ਦੇ ਸਾਰੇ ਹੋ ਸਕਦੇ ਇੱਧਰ ਉੱਧਰ, ਤੇ ਜਿਹੜੇ ਫਸਟ ਨੇਸ਼ਨ support ਆ ਤੇ ਐਨਵਾਇਰਮੈਂਟਲ ਪ੍ਰੋਟੈਕਸ਼ਨ ਆ, ਉਹਦੇ ਉੱਤੇ ਵੀ ਅਸਰ ਪੈ ਸਕਦਾ। ਮੁੱਕਦੀ ਗੱਲ ਇਹ ਆ, ਅਲਬਰਟਾ ਇਹ ਚਾਹੁੰਦਾ ਕਿ ਸਾਡਾ ਤੇਲ ਜਿਹੜਾ ਇੱਥੋਂ ਨਿਕਲਦਾ BC ਦੀ ਬੰਦਰਗਾਹਾਂ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਪਹੁੰਚੇ। ਉਹਦੇ ਨਾਲ BC ਇਸ ਗੱਲ ਦਾ ਵਿਰੋਧ ਕਰ ਰਿਹਾ। ਬ੍ਰਿਟਿਸ਼ ਕੋਲੰਬੀਆ ਕਹਿ ਰਿਹਾ ਕਿ ਇਹ ਪਾਈਪਲਾਈਨ ਨਹੀਂ ਬਣਨੀ ਚਾਹੀਦੀ। ਉਹ ਇਹ ਇਸ ਕਰਕੇ ਕਿਹਾ ਜਾ ਰਿਹਾ ਕਿ ਜਿਹੜੀ ਪਾਈਪਲਾਈਨ ਨਾਲ, ਪ੍ਰੀਮੀਅਰ ਈਵੀ ਨੇ ਇਹ ਵੀ ਕਿਹਾ ਕਿ ਜਿਹੜੀ ਪਾਈਪਲਾਈਨ ਆ ਅਸਲ ਦੇ ਵਿੱਚ ਇਹ ਰੀਅਲ ਨਹੀਂ ਆ, ਅਜੇ ਤੱਕ ਕੋਈ ਰੂਟ ਮੈਪ ਨਹੀਂ ਕੀਤਾ ਗਿਆ, ਕੋਈ ਪ੍ਰਾਈਵੇਟ ਕੰਪਨੀ ਨਹੀਂ ਆ ਜਿਹੜੀ ਇਹਨੂੰ ਫਾਈਨੈਂਸ ਕਰਨ ਦੇ ਲਈ ਤਿਆਰ ਆ, ਨਾ ਕੋਈ ਉਹਦੀਆਂ ਡਿਟੇਲ ਸ਼ੇਅਰ ਕੀਤੀਆਂ ਗਈਆਂ ਵੀ ਇਹ ਕਿੱਥੇ ਬਣਨੀ ਆ, ਕੀ ਬਣਨੀ ਆ। ਜਿਹੜੀ ਕਮਿਊਨੀਕੇਸ਼ਨ ਐਕਸਰਸਾਈਜ਼ ਆ, ਉਹ ਸਾਰੀ ਦੀ ਸਾਰੀ ਨਹੀਂ ਹੋ ਰਹੀ। ਪ੍ਰੀਮੀਅਰ ਈਵੀ ਨੇ ਖਾਸ ਤੌਰ ਦੇ ਉੱਤੇ ਕਮੈਂਟ ਇਸ ਗੱਲ ਦੇ ਉੱਤੇ ਕੀਤਾ ਜਦੋਂ ਉਹ ਕਹਿੰਦੇ ਕਿ ਅਸੀਂ ਜਦੋਂ ਇਹਨੂੰ ਚੰਗੀ ਤਰ੍ਹਾਂ ਜਿਹੜਾ MOU ਆ, ਮੈਮੋਰੰਡਮ ਆਫ ਅੰਡਰਸਟੈਂਡਿੰਗ ਆ, ਉਹ ਇੱਕ ਵਾਰੀ ਦੇਖ ਲਈਏ ਕਿ ਇਹਨਾਂ ਨੇ ਆਪਸ ਦੇ ਵਿੱਚ ਕੀਤਾ ਕੀ ਆ, ਉਹਦੇ ਤੋਂ ਬਾਅਦ ਅਸੀਂ ਦੱਸਾਂਗੇ ਕਿ ਸਾਡਾ ਇਹਦੇ ਉੱਤੇ ਕੀ ਕਹਿਣਾ ਆ। ਆਟਵਾ ਇਹ ਕਹਿ ਰਿਹਾ ਕਿ ਬਹੁਤ ਸਾਰੇ ਫੈਡਰਲ ਪ੍ਰੋਜੈਕਟ ਤੋਂ ਬ੍ਰਿਟਿਸ਼ ਕੋਲੰਬੀਆ ਨੂੰ ਫਾਇਦਾ ਹੋਊਗਾ। ਮਿਨਿਸਟਰ ਨੇ ਇਹ ਕਿਹਾ ਕਿ BC ਨੂੰ ਪਹਿਲਾਂ ਹੀ ਜਿਹੜੇ ਕਈ ਫੈਡਰਲ ਪ੍ਰੋਜੈਕਟ ਆ ਉਹ ਮਿਲ ਰਹੇ ਆ ਅਪਰੂਵਲ ਵਜੋਂ, ਤੇ ਉਹਨਾਂ ਨੂੰ ਜਿਹੜਾ ਆਟਵਾ BC ਨੂੰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇਗਨੋਰ ਨਹੀਂ ਕਰ ਰਿਹਾ, ਔਰ ਇਹਦੇ ਨਾਲ ਹੀ ਕਿਤੇ ਨਾ ਕਿਤੇ ਇੱਕ ਰਾਜਨੀਤਿਕ ਤਣਾਅ ਵੀ ਬਣ ਰਿਹਾ। ਇਸ਼ੂ ਜਿਹੜਾ ਹੋਰ ਟੈਨਸ਼ਨ ਇਹਦੇ ਵਿੱਚ, ਅਲਬਰਟਾ ਚਾਹੁੰਦਾ ਆ ਕਿ ਜ਼ਿਆਦਾ ਆਇਲ ਐਕਸਪੋਰਟ ਕੀਤਾ ਜਾਵੇ। BC ਨੂੰ ਚਿੰਤਾ ਇਹ ਆ ਕਿ ਸਾਡੇ ਇੱਥੇ ਆ ਕੇ ਕੋਈ ਲੀਕੇਜ ਹੋ ਜਾਂਦੀ ਜਾਂ ਕੋਈ ਆਇਲ ਸਪਿਲ ਹੁੰਦੇ ਆ, ਨੁਕਸਾਨ ਸਾਡਾ ਹੋਣਾ। ਆਟਵਾ ਦੋਵਾਂ ਦੇ ਵਿਚਕਾਰ ਆ। ਹੁਣ ਕਿੱਧਰਲੇ ਪਾਸੇ ਇਹ ਫੈਸਲਾ ਕਰਦੇ ਆ ਤੇ ਕੀ ਹੁੰਦਾ, ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਫਿਲਹਾਲ ਜਿਹੜਾ ਬ੍ਰਿਟਿਸ਼ ਕੋਲੰਬੀਆ ਇਹ ਆਟਵਾ ਦੇ ਨਾਲ ਨਾਰਾਜ਼ ਆ ਕਿ ਵੱਡਾ ਪ੍ਰੋਜੈਕਟ ਆ, ਸਾਡੀ ਸਿੱਧੀ ਇਨਵੋਲਵਮੈਂਟ ਆ ਇਹਦੇ ਵਿੱਚ, ਤੇ ਸਾਨੂੰ ਹੀ ਪਾਸੇ ਰੱਖ ਕੇ ਤੁਸੀਂ ਆਪਸ ਦੇ ਵਿੱਚ ਗੱਲ ਕਰ ਰਹੇ ਆ, ਇਹਦੇ ਨਾਲ ਸਾਡਾ ਨੁਕਸਾਨ ਹੋਏਗਾ। ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਸਕੂਲਾਂ ਦੇ ਫੰਡਿੰਗ ਦਾ ਮਾਮਲਾ ਆ। ਗਿਲਫਰਡ ਪਾਰਕ ਸੈਕੰਡਰੀ ਇੱਕ ਇਹੋ ਜਿਹਾ ਸਕੂਲ ਆ ਸਰੀ ਦੇ ਵਿੱਚ ਜਿਹੜਾ ਬਹੁਤ ਡਾਈਵਰਸ ਆ, ਕਈ ਤਰ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਕਿਉਂਕਿ ਵੱਖ-ਵੱਖ ਇਮੀਗ੍ਰੈਂਟ ਕਮਿਊਨਿਟੀਜ਼ ਤੋਂ ਬੱਚੇ ਪੜ੍ਹਨ ਇੱਥੇ ਆਉਂਦੇ ਆ। ਸਰੀ ਦੇ ਵਿੱਚ ਇਹ ਜਿਹੜੇ ਸਟੂਡੈਂਟਸ ਨੇ, ਇਹ ਸਕੂਲ ਦੇ ਸਟੂਡੈਂਟ 84 ਭਾਸ਼ਾਵਾਂ ਬੋਲਦੇ ਆ, ਤੇ ਹੁਣ 84 ਭਾਸ਼ਾਵਾਂ ਨੂੰ ਬੋਲਣ ਵਾਲੇ ਟੀਚਰਾਂ ਦਾ ਕੀ ਮਤਲਬ ਹਾਲ ਹੋਊਗਾ, ਤੁਸੀਂ ਸੋਚ ਸਕਦੇ ਆ ਕਿ ਜਿਹੜੀ ਲਿੰਗੁਇਸਟਿਕਲੀ ਮੋਸਟ ਮੋਸਟ ਡਾਈਵਰਸ ਇਹ ਸਕੂਲ ਮੰਨਿਆ ਜਾ ਰਿਹਾ ਕਿਸੇ ਵੀ ਹੋਰ ਥਾਂ ਨਾਲੋਂ। ਸਟਾਫ ਘੱਟੋ ਘੱਟ 27 ਲੈਂਗੁਏਜ ਬੋਲਦਾ ਇਸ ਸਕੂਲ ਦਾ। ਪ੍ਰਿੰਸੀਪਲ ਨੇ ਇਹ ਕਿਹਾ ਕਿ ਡਾਈਵਰਸਿਟੀ ਦੇ ਨਾਲ ਅਸੀਂ ਵੀ ਸਾਰੇ ਉਹਨਾਂ ਨੂੰ ਲੈਂਗੁਏਜਸ ਨੂੰ ਕਵਰ ਨਹੀਂ ਕਰ ਸਕਦੇ। ਆਮ ਤੌਰ ਦੇ ਉੱਤੇ ਇਸ ਸਕੂਲ ਦੇ ਵਿੱਚ ਗੱਲਬਾਤ ਸਮਝਣ ਜਾਂ ਕਰਨ ਦੇ ਲਈ ਗੂਗਲ ਟਰਾਂਸਲੇਟਰ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਬਹੁਤੇ ਬੱਚੇ ਰਿਫਿਊਜੀ ਤੇ ਇਮੀਗ੍ਰੈਂਟਸ ਪਰਿਵਾਰਾਂ ਤੋਂ ਇੱਥੇ ਆ ਕੇ ਰਹਿ ਰਹੇ ਆ। ਉਹ ਜਿਹੜਾ ਇੱਕ ਵੱਡਾ ਨੰਬਰ ਆ, ਉਹ ਇੱਥੇ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਸਮੱਸਿਆਵਾਂ ਕੀ ਨੇ? ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਉਹਨਾਂ ਕੋਲੇ ਬੇਸਿਕ support ਹੈ ਨਹੀਂ। ਜਦੋਂ ਅਸੀਂ ਕਹਿੰਦੇ ਬੇਸਿਕ support, ਤੇ ਉਹਦਾ ਮਤਲਬ ਖਾਣਾ ਪੀਣਾ ਉਹਨਾਂ ਕੋਲੇ ਪੂਰਾ ਨਹੀਂ ਆ। ਇਸ ਵੇਲੇ ਹੁਣ ਨਾ ਤਾਂ ਉਹਨਾਂ ਕੋਲੇ ਫੂਡ ਆ, ਮੂਹਰੇ ਠੰਡ ਆ ਰਹੀ ਆ, ਗਰਮ ਕੱਪੜੇ ਹੈ ਨਹੀਂ, ਤੇ ਜਿਹੜੀਆਂ ਐਮਰਜੈਂਸੀਜ਼ ਨੇ, ਕਿਉਂਕਿ ਕੈਨੇਡਾ ਦੇ ਵਿੱਚ ਲਾਈਫ ਜਿਹੜੀ ਹੈਗੀ ਆ ਉਹ ਮਹਿੰਗੀ ਆ, ਐਕਸਪੈਂਸਿਵ ਆ। ਇਹ ਪਰਿਵਾਰ ਸਟਰਗਲ ਕਰ ਰਿਹਾ ਕਿ ਉਹਨਾਂ ਕੋਲੇ ਬੇਸਿਕ ਚੀਜ਼ਾਂ ਹੋ ਜਾਣ। ਜਿਹੜਾ ਪ੍ਰੋਵਿੰਸ ਆ, ਪ੍ਰੋਵਿੰਸ ਨੇ ਇੱਕ ਜਿਹੜੀ ਖਾਸ ਫੰਡਿੰਗ ਸੀਗੀ ਸੂਬੇ ਦੀ, ਉਹ ਕੈਂਸਲ ਕਰ ਦਿੱਤੀ ਹੈ। BC ਨੇ, ਬ੍ਰਿਟਿਸ਼ ਕੋਲੰਬੀਆ ਨੇ ਲਗਭਗ 20 ਮਿਲੀਅਨ ਡਾਲਰ ਦਾ ਸਟੂਡੈਂਟ ਤੇ ਫੈਮਿਲੀ ਅਫੋਰਡੇਬਿਲਟੀ ਫੰਡ, ਜਿਹੜਾ ਕਿ ਪਹਿਲਾਂ ਸਰੀ ਨੂੰ ਦਿੱਤਾ ਜਾਂਦਾ ਸੀ, ਉਹਨੂੰ 3.1 ਮਿਲੀਅਨ ਕਰ ਦਿੱਤਾ, ਜਿਹੜਾ ਫੰਡ ਦੇ ਨਾਲ ਸਕੂਲ ਫੂਡ ਖਰੀਦਦਾ ਸੀ, ਜਿਹੜੇ ਗਿਫਟ ਕਾਰਡ ਖਰੀਦਦਾ ਸੀ, ਕੱਪੜੇ ਖਰੀਦਦਾ ਸੀ ਉਹਨਾਂ ਸਟੂਡੈਂਟਸ ਦੇ ਲਈ ਜਿਨ੍ਹਾਂ ਨੂੰ ਜ਼ਰੂਰਤ ਆ। ਅਡਾਪਟ ਸਕੂਲ ਦੇ ਨਾਲ ਹੈਲਪ ਹੁੰਦੀ ਸੀ। ਇੱਕ ਇੱਥੇ ਦਾ ਬਹੁਤ ਪ੍ਰਸਿੱਧ ਅਖਬਾਰ ਆ, ਉਹਨਾਂ ਨੇ ਅਡਾਪਟ ਸਕੂਲ ਪ੍ਰੋਗਰਾਮ ਸ਼ੁਰੂ ਕੀਤਾ ਤੇ ਸਰੀ ਨੂੰ 1,83,000 ਤੋਂ ਜ਼ਿਆਦਾ ਡਾਲਰ ਪਿਛਲੇ ਸਾਲ ਵਿੱਚ ਦਿੱਤੇ ਸੀ, ਜਿਹਦੇ ਨਾਲ ਸਟੂਡੈਂਟਸ ਦੀ support ਹੁੰਦੀ ਸੀ। ਪ੍ਰਿੰਸੀਪਲ ਨੇ ਇਹ ਕਿਹਾ ਕਿ ਅਸੀਂ ਬਹੁਤ ਵੱਡੀ ਕਹਿ ਲਓ ਕਿ ਮਾਤਰਾ ਦੇ ਵਿੱਚ ਇਹਨਾਂ ਦੇ ਉੱਤੇ ਡਿਪੈਂਡ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਸਰਕਾਰ ਦੀ ਫੰਡਿੰਗ ਦੇ ਉੱਤੇ। ਬਹੁਤ ਸਾਰੇ ਬੱਚੇ ਸਕੂਲ ਦੇ ਵਿੱਚ ਭੁੱਖੇ ਆਉਂਦੇ ਆ। ਟੀਚਰ ਸਾਫ਼ ਤੌਰ ਦੇ ਉੱਤੇ ਉਹਨਾਂ ਨੂੰ ਦੇਖ ਸਕਦੇ ਹੁੰਦੇ ਵੀ ਇਹ ਬਿਮਾਰ ਲੱਗਦੇ ਆ ਜਾਂ ਕਈ ਬੇਹੋਸ਼ ਹੋ ਜਾਂਦੇ ਆ ਸਵੇਰੇ ਸਵੇਰੇ, ਕਿਉਂਕਿ ਉਹਨਾਂ ਨੇ ਖਾਧਾ ਕੁਛ ਨਹੀਂ ਹੁੰਦਾ। ਸਟਾਫ ਉਹਨਾਂ ਨੂੰ ਕੁਛ ਨਾ ਕੁਛ ਖਾਣ ਨੂੰ ਦਿੰਦੇ ਆ ਤੇ ਤਾਂ ਉਹ ਥੋੜ੍ਹੇ ਜਿਹੇ ਠੀਕ ਹੁੰਦੇ ਆ। ਔਰ ਲਗਭਗ ਇਹ ਇੱਕ ਅੱਧਾ ਦਿਨ ਛੱਡ ਕੇ ਰੋਜ਼ ਦੀ ਕਹਾਣੀ ਆ। ਜਿਹੜੀ ਬ੍ਰੇਕਫਾਸਟ ਆ ਜਾਂ ਜਿਹੜੀ ਕਲੋਥਿੰਗ ਪ੍ਰੋਗਰਾਮਸ ਆ, ਇਹ ਜ਼ਰੂਰੀ ਆ। ਸਕੂਲ ਜਿਹੜਾ ਉਹ ਬ੍ਰੇਕਫਾਸਟ ਪ੍ਰੋਗਰਾਮ, ਜਿਹਨੂੰ ਕਿ ਸਰੀ ਫਾਇਰ ਫਾਈਟਰ support ਕਰਦੇ ਆ, ਉਹਦੇ ਨਾਲ 100 ਸਟੂਡੈਂਟ ਨੂੰ ਡੇਲੀ ਮਦਦ ਦਿੱਤੀ ਜਾਂਦੀ ਆ। ਜਿਹੜੀ ਵਿੰਟਰ ਕੋਟਸ ਦੀ ਜਾਂ ਸ਼ੂਜ਼ ਚਾਹੀਦੇ ਆ, ਜਾਂ ਸਪੈਸ਼ਲੀ ਉਹਨਾਂ ਪਰਿਵਾਰਾਂ ਨੂੰ ਜਿਹੜੇ ਮਤਲਬ ਉਹਨਾਂ ਦੇਸ਼ਾਂ ਦੇ ਵਿੱਚੋਂ ਆਉਂਦੇ ਜਿੱਥੇ ਗਰਮ ਦੇਸ਼ ਨੇ, ਜਿੱਥੇ ਠੰਡ ਪੈਂਦੀ ਨਹੀਂ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਸਹਾਇਤਾ ਦਿੱਤੀ ਜਾਂਦੀ ਆ। ਜਿਹੜੇ ਹੁਣ ਇਹ support ਕਿੱਦਾਂ ਮੈਟਰ ਕਰਦੀ ਆ, ਇੱਕ 12ਵੀਂ ਜਮਾਤ ਦਾ ਅਫਗਾਨਿਸਤਾਨ ਜਾਂ ਪਾਕਿਸਤਾਨ ਤੋਂ ਆਏ ਬੱਚੇ, ਉਹਨਾਂ ਦੀ ਫੰਡਿੰਗ ਦੇ ਨਾਲ ਹੈਲਪ ਹੋਈ ਆ ਤੇ ਉਹਨੇ ਵੈਨਕੂਵਰ ਪੋਇਟਰੀ ਫੈਸਟੀਵਲ ਨੂੰ ਅਟੈਂਡ ਕੀਤਾ ਆ। ਇੱਦਾਂ ਦੇ ਕਈ ਕੇਸ ਨੇ। ਜਿਹੜੀ ਅਡਾਪਟ ਸਕੂਲ ਫੰਡਿੰਗ ਆ, ਉਹ ਸਿੱਧੀ ਇਹਨਾਂ ਨੂੰ ਜਾਂਦੀ ਆ। ਪਰ ਹੁਣ ਰੌਲਾ ਇਹ ਪੈ ਰਿਹਾ ਕਿ ਜਿੰਨਾ ਚਿਰ ਪ੍ਰੋਵਿੰਸ ਦੀ ਫੰਡਿੰਗ ਨਹੀਂ ਆਉਂਦੀ, ਓਨਾ ਚਿਰ ਇਹਨਾਂ ਬੱਚਿਆਂ ਦੀ ਮਦਦ ਕਰਨੀ ਕਾਫੀ ਜ਼ਿਆਦਾ ਔਖੀ ਆ। ਜਿਹੜੀ ਅਫੋਰਡੇਬਿਲਟੀ ਫੰਡ ਦੇ ਨਾਲ BC ਦੇ ਸਾਰੇ ਸਕੂਲਾਂ ਦੇ ਉੱਤੇ ਹੀ ਅਸਰ ਪਿਆ ਆ। 20 ਮਿਲੀਅਨ ਦੇ ਜਿਹੜੇ ਫੰਡ ਸੀਗੇ ਫੂਡ support ਦੇ ਲਈ, ਕੱਪੜਿਆਂ ਦੇ ਲਈ, ਗਰੋਸਰੀ ਗਿਫਟ ਕਾਰਡ ਦੇ ਲਈ, ਐਮਰਜੈਂਸੀ ਹੈਲਪ ਦੇ ਲਈ ਵਰਤੇ ਜਾਣੇ ਸੀ। ਸਰੀ ਦੇ ਵਿੱਚ ਕਿਉਂਕਿ ਇਮੀਗ੍ਰੈਂਟ ਸਭ ਤੋਂ ਜ਼ਿਆਦਾ ਨੇ, ਇਸ ਕਰਕੇ ਜਿਹੜੀ ਰਿਫਿਊਜੀ ਪੋਪੂਲੇਸ਼ਨ ਇੱਥੇ ਜ਼ਿਆਦਾ ਆ, ਇਹਦੇ ਉੱਤੇ ਅਸਰ ਪੈ ਰਿਹਾ ਆ। ਸੋ ਇਹਦੇ ਨਾਲ ਇੱਕ ਵੱਡਾ ਸੰਕਟ ਇਸ ਵੇਲੇ ਜਿਹੜੇ ਇਹ ਇਸ ਕਲਾਸ ਦੇ ਬੱਚੇ ਨੇ, ਜਿਹੜੇ ਇਸ ਵਰਗ ਦੇ ਬੱਚੇ ਨੇ, ਇਹਨਾਂ ਦੇ ਉੱਤੇ ਬੜਾ ਮਾੜਾ ਅਸਰ ਇਸ ਵੇਲੇ ਪੈ ਰਿਹਾ। ਅਗਲੀ ਗੱਲਬਾਤ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਧਦੀ ਬਿਜਲੀ ਦੀ ਮੰਗ ਬਾਰੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀਆਂ ਮਾਈਨਜ਼ ਨੇ, ਜਿਹੜੀਆਂ ਖਾਣਾਂ ਨੇ, ਉਹਨਾਂ ਨੂੰ 2035 ਤੱਕ ਬਹੁਤ ਜ਼ਿਆਦਾ ਬਿਜਲੀ ਚਾਹੀਦੀ ਹੈ। ਜਿਹੜੀ ਨਵੀਂ ਰਿਪੋਰਟ ਆਈ ਆ, ਉਹਦੇ ਵਿੱਚ ਪਤਾ ਇਹ ਲੱਗਿਆ ਕਿ ਬ੍ਰਿਟਿਸ਼ ਕੋਲੰਬੀਆ ਦੀ ਮਾਈਨਿੰਗ ਇੰਡਸਟਰੀ ਨੂੰ 60% ਹੋਰ ਜ਼ਿਆਦਾ ਇਲੈਕਟ੍ਰਿਸਿਟੀ ਚਾਹੀਦੀ ਹੈ ਅਗਲੇ 10 ਸਾਲਾਂ ਦੇ ਵਿੱਚ। ਤੇ ਇਸ ਕਰਕੇ ਚਾਹੀਦੀ ਆ ਕਿਉਂਕਿ ਜਿਹੜੀਆਂ ਹੋਰ ਬਹੁਤ ਸਾਰੀਆਂ ਮਾਈਨਜ਼ ਨੇ, ਉਹ ਓਪਨ ਹੋਣੀਆਂ ਆ। ਰੌਲਾ ਕੀ ਆ ਕਿ ਜਿਹੜੀ ਇਹ ਔਖਾ ਕੰਮ ਆ ਇੰਨੀ ਜ਼ਿਆਦਾ ਇਲੈਕਟ੍ਰਿਸਿਟੀ ਪ੍ਰੋਵਾਈਡ ਕਰਨੀ, ਕਿਉਂਕਿ ਇਲੈਕਟ੍ਰਿਸਿਟੀ ਦੀ ਡਿਮਾਂਡ ਜਿਹੜੀ ਆ ਉਹ ਬਹੁਤ ਅਨਈਵਨਲੀ ਹੈਗੀ ਆ ਪੂਰੇ ਪ੍ਰੋਵਿੰਸ ਦੇ ਵਿੱਚ। ਕੁਛ ਥਾਵਾਂ ਦੇ ਉੱਤੇ, ਜਿਹੜੇ ਕੁਛ ਖੇਤਰ ਨੇ, ਉੱਥੇ ਤਾਂ ਕਾਫੀ ਜ਼ਿਆਦਾ ਚਾਹੀਦੀ ਆ, ਕੁਛ ਖੇਤਰਾਂ ਦੇ ਵਿੱਚ ਇਹਦੀ ਮੰਗ ਜਿਹੜੀ ਆ ਘੱਟ ਆ। ਇੱਥੇ ਕੋਈ ਸਟੈਂਡਰਡ ਤਰੀਕਾ ਨਹੀਂ ਆ ਕਿ ਕਿੱਦਾਂ ਕੈਲਕੂਲੇਟ ਕੀਤਾ ਜਾਵੇ ਕਿ ਐਗਜ਼ੈਕਟਲੀ ਕਿੰਨੀ ਅਮਾਉਂਟ ਇੱਥੇ ਚਾਹੀਦੀ ਆ। ਇੱਕ ਸਟੱਡੀ ਕੀਤੀ ਗਈ ਹੈ ਕਿ ਇੰਜੀਨੀਅਰ ਦੁਆਰਾ, ਉਹਨਾਂ ਨੇ ਜਿਹੜਾ ਇਹਦੇ ਬਾਰੇ ਦੱਸਿਆ ਆ, ਜਿਹੜਾ ਇਸ ਸਾਰੇ ਕੁਛ ਦੇ ਉੱਤੇ ਕਿ ਭਵਿੱਖ ਦੇ ਵਿੱਚ ਸਾਨੂੰ ਕਿੰਨੀ ਲੋੜ ਆ। ਉਹਨਾਂ ਨੇ ਜਿਹੜੇ BC hydro ਦੇ ਨਾਲ ਜਾਂ ਮਾਈਨਿੰਗ ਐਸੋਸੀਏਸ਼ਨ ਆਫ BC ਦੇ ਨਾਲ ਜਾਂ ਦੂਜਿਆਂ ਦੇ ਨਾਲ ਕੰਮ ਕੀਤਾ ਆ, ਤੇ ਉਹਨਾਂ ਨੇ ਇਹ ਕਿਹਾ ਆ ਕਿ ਜਿਹੜੀ ਆ ਇਹ ਸਪੋਰਟ BC hydro ਦਾ ਪਲਾਨ ਆ ਗ੍ਰਿਡ ਨੂੰ ਐਕਸਪੈਂਡ ਕਰਨ ਦਾ। BC hydro ਨੇ ਪਹਿਲਾਂ ਹੀ ਕਿਹਾ ਸੀ ਕਿ ਪ੍ਰੋਵਿੰਸ ਨੂੰ ਜ਼ਿਆਦਾ ਅਪਗ੍ਰੇਡਸ ਚਾਹੀਦੀਆਂ ਆ, ਜਿਹਦੇ ਵਿੱਚ 6 billion North Coast transmission line ਚਾਹੀਦੀ ਆ, ਜਿਹਦੇ ਨਾਲ ਪਾਵਰ ਸਪਲਾਈ ਜਿਹੜਾ ਸੈਂਟਰਲ ਤੇ ਨਦਰਨ BC ਦੇ ਵਿੱਚ ਵਧੇਗੀ। ਜਿਹੜਾ ਨਾਰਥ ਵੈਸਟ ਰੀਜਨ ਆ ਬ੍ਰਿਟਿਸ਼ ਕੋਲੰਬੀਆ ਦੇ, ਉੱਥੇ ਜ਼ਿਆਦਾ ਪਾਵਰ ਚਾਹੀਦੀ ਆ। ਬਹੁਤ ਸਾਰੇ ਨਵੀਆਂ ਮਾਈਨਜ਼ ਉੱਥੇ ਐਕਸਪੈਂਡ ਹੋ ਰਹੀਆਂ, ਉਹਦੇ ਨਾਲ ਜਿਹੜਾ ਉੱਥੇ ਸਟੀਵਰਟ ਦੇ ਉੱਤੇ ਜਾਂ ਜਿਹੜੇ ਗੋਲਡਨ ਟ੍ਰਾਇੰਗਲ ਆ ਉੱਥੇ ਤੇ ਜਿਹੜਾ ਇਹ ਏਰੀਆ ਹੈਗਾ, ਇੱਥੇ ਅਪਗ੍ਰੇਡ ਕਾਫੀ ਜ਼ਿਆਦਾ ਹੋ ਰਹੇ ਆ। ਇੱਥੇ ਭਵਿੱਖ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਬਿਜਲੀ ਆ ਉਹ ਯੂਜ਼ ਹੋਣੀ ਆ।
ਸਾਰੇ ਰੀਜਨ ਹੀ ਲਗਭਗ ਬ੍ਰਿਟਿਸ਼ ਕੋਲੰਬੀਆ ਦੇ ਅਪਗ੍ਰੇਡ ਚਾਹੁੰਦੇ ਆ, ਭਾਵੇਂ ਕਿ ਨਾਰਥ ਵੈਸਟ ਤੋਂ ਬਾਹਰ ਹੋਵੇ। ਇੱਥੇ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਲੈਕਟ੍ਰਿਸਿਟੀ ਦੀ ਲੋੜ ਪੈਣੀ ਆ, ਕੀ ਉਹਦੇ ਲਈ ਸਾਰਾ ਕੁਝ ਹੋ ਸਕਦਾ ਆ ਜਾਂ ਨਹੀਂ ਹੋ ਸਕਦਾ, ਇਹ ਜਿਹੜੀ ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲੀ ਗੱਲ ਹੋਊਗੀ। ਨਵੀਆਂ ਮਾਈਨਸ ਨੇ, LNG project ਆ, ਇਲੈਕਟ੍ਰਿਕ ਵਹੀਕਲ ਆ, ਹੀਟ ਪੰਪ ਆ, ਡਾਟਾ ਸੈਂਟਰ ਨੇ। BC hydro ਕਹਿੰਦੀ ਆ ਕਿ ਪ੍ਰੋਵਿੰਸ ਨੂੰ ਬਹੁਤ ਜ਼ਿਆਦਾ ਇਲੈਕਟ੍ਰਿਸਿਟੀ ਪਹਿਲਾਂ ਦੇ ਮੁਕਾਬਲੇ ਦੇ ਵਿੱਚ ਚਾਹੀਦੀ ਆ। ਸੋ ਜਿਹੜੇ ਕਲੀਨ ਐਨਰਜੀ ਪ੍ਰੋਜੈਕਟ ਨੇ, ਉਹਨਾਂ ਨੂੰ ਬਣਾਉਣ ਦੇ ਵਿੱਚ ਵੀ ਬਹੁਤ ਸਮਾਂ ਲੱਗਦਾ ਆ ਤੇ ਹੁਣ ਜਿਹੜੀ ਇਹਦਾ ਗ੍ਰਿਡ ਦੇ ਉੱਤੇ ਜਿਹੜਾ ਐਕਸਟਰਾ ਪ੍ਰੈਸ਼ਰ ਆ, ਉਹ ਇਸ ਵੇਲੇ ਪੈ ਰਿਹਾ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਫੀਫਾ ਕੱਪ ਤੇ ਇਹਦੇ ਨਾਲ ਸੰਬੰਧਿਤ ਜਿਹੜੇ ਬਜਟ ਨੇ ਇੱਥੇ ਵੈਨਕੂਵਰ ਦੇ ਵਿੱਚ, ਖਾਸ ਤੌਰ ਦੇ ਉੱਤੇ ਜਿਹੜਾ PNE ਐਮਫੀ ਥੀਏਟਰ ਆ ਵੈਨਕੂਵਰ ਦੇ ਵਿੱਚ, ਉੱਥੇ ਮੰਨਿਆ ਜਾ ਰਿਹਾ ਸੀਗਾ ਇਹ ਕਿ ਇੱਥੇ 65 ਜਿਹੜੇ 65 ਮਿਲੀਅਨ ਡਾਲਰ ਦੀ ਕਾਸਟ ਆਉਣੀ ਆ ਇਹਨੂੰ ਸਾਰਾ ਕੁਝ ਅਪਗ੍ਰੇਡ ਜਾਂ ਉਹ ਕਰਨ ਦੇ ਵਿੱਚ। ਇਹ 2021 ਦਾ ਅੰਦਾਜ਼ਾ ਸੀ। ਹੁਣ ਉਹ 65 ਮਿਲੀਅਨ ਵੱਧ ਕੇ 183 ਮਿਲੀਅਨ ਡਾਲਰ ਹੋ ਗਿਆ, ਲਗਭਗ ਓਰੀਜਨਲ ਐਸਟੀਮੇਟ ਦਾ 3 ਗੁਣਾ। ਸਿਟੀ ਕੌਂਸਲ ਨੇ ਚੁੱਪ ਚਪੀਤੇ ਇਹਨੂੰ ਇੱਕ ਹੋਰ 46 ਮਿਲੀਅਨ ਡਾਲਰ ਦਾ ਪ੍ਰੋਜੈਕਟ ਪਾਸ ਵੀ ਕਰ ਦਿੱਤਾ। ਮਈ 2025 ਦੇ ਵਿੱਚ, ਯਾਨੀ ਕਿ ਇਸ ਸਾਲ ਮਈ ਮਹੀਨੇ ਦੇ ਵਿੱਚ, ਵੈਨਕੂਵਰ ਸਿਟੀ ਕੌਂਸਲ ਨੇ ਇੱਕ ਜਿਹੜੀ ਸੀਕ੍ਰੇਟ ਕਹਿ ਲਓ ਜਾਂ ਇਨ ਕੈਮਰਾ ਰਿਕੁਐਸਟ ਸੀਗੀ 46 ਮਿਲੀਅਨ ਡਾਲਰ ਐਡ ਕਰਨ ਦੀ, ਉਹਨੂੰ ਕਰ ਦਿੱਤਾ, ਜਿਹਦੇ ਨਾਲ ਬਜਟ ਇਸ ਵੇਲੇ 183 ਮਿਲੀਅਨ ਦੇ ਉੱਤੇ ਪਹੁੰਚ ਗਿਆ। ਇਹ ਕਾਸਟ ਕਿਉਂ ਵਧ ਰਹੀ ਆ? ਸਿਟੀ ਇਹ ਕਹਿੰਦਾ ਆ ਕਿ ਕਾਸਟ ਉੱਤੇ ਇਸ ਕਰਕੇ ਗਈ ਆ ਕਿਉਂ ਕੰਸਟਰਕਸ਼ਨ ਮਟੀਰੀਅਲ ਦੀ ਕਾਸਟ ਵੱਧ ਗਈ ਆ, ਜਿਹੜੀ ਲੇਬਰ ਕਾਸਟ ਇਸ ਵੇਲੇ ਵੱਧ ਗਈ ਆ, ਜਿਹੜੀਆਂ ਬੈਡ ਸੋਇਲ ਕੰਡੀਸ਼ਨਸ ਨੇ, ਉਹਦੇ ਨਾਲ ਇਹ ਬਹੁਤ ਔਖਾ ਹੋ ਗਿਆ। ਇੱਕ ਉਹਨਾਂ ਨੇ ਇਹ ਦੱਸਿਆ ਕਿ ਗਲੋਬਲ ਇਨਫਲੇਸ਼ਨ ਆ, ਵੀ ਇੱਥੇ ਕੰਸਟਰਕਸ਼ਨ ਦੀ ਕਾਸਟ ਤਾਂ ਵਧੀ ਸੀ, ਪੂਰੀ ਦੁਨੀਆ ਦੇ ਵਿੱਚ ਮਹਿੰਗਾਈ ਦਾ ਇਸ ਪ੍ਰੋਜੈਕਟ ਦੇ ਉੱਤੇ ਅਸਰ ਪੈ ਰਿਹਾ। ਯੂਟਿਲਿਟੀ ਅਪਗ੍ਰੇਡ ਤੇ ਜਿਹੜੀ ਸਾਈਟ ਇੰਪਰੂਵਮੈਂਟ ਆ, ਉਹਦੇ ਉੱਤੇ ਫਰਕ ਪੈ ਰਿਹਾ। ਬੇਸਿਕਲੀ ਲਗਭਗ ਸਾਰਾ ਕੁਝ ਜਿੰਨਾ ਸੋਚਿਆ ਸੀ, ਉਹਦੇ ਨਾਲੋਂ ਮਹਿੰਗਾ ਹੋ ਗਿਆ। ਕੰਸਟਰਕਸ਼ਨ ਜਿਹੜੀ ਆ, ਉਹ ਫੇਜ਼ਸ ਦੇ ਵਿੱਚ ਕੀਤੀ ਜਾ ਰਹੀ ਆ। ਸੋ ਕਿਉਂਕਿ ਇਹ ਸਾਰਾ ਕੁਝ ਫੇਜ਼ਸ ਦੇ ਵਿੱਚ ਹੋ ਰਿਹਾ, ਇਹਦੀ ਫੁੱਲ ਕਾਸਟ ਜਿਹੜੀ ਆ ਉਹ ਪਤਾ ਨਹੀਂ ਲੱਗ ਰਹੀ। ਸਿਟੀ ਨੇ ਇਹਦੀਆਂ ਉਹਨੂੰ ਟੈਂਡਰ ਜਿਹੜੇ ਨੇ ਉਸ ਹਿਸਾਬ ਨਾਲ ਕੀਤੇ ਜਾ ਰਹੇ ਆ। ਹਰ ਨਵੀਂ ਸਟੇਜ ਦੇ ਉੱਤੇ ਇੱਕ ਨਵੀਂ ਹਾਇਰ ਕਾਸਟ ਜਿਹੜੀ ਦੱਸੀ ਜਾ ਰਹੀ ਹੈ, ਰਿਵੀਲ ਕੀਤੀ ਜਾ ਰਹੀ ਹੈ, ਜਿਹੜੀ ਕਿ ਉਹਦੇ ਨਾਲ ਕੀ ਹੋ ਰਿਹਾ ਕਿ ਹੌਲੀ ਹੌਲੀ ਬਜਟ ਜਿਹੜਾ ਵੱਧਦਾ ਜਾ ਰਿਹਾ। ਇਹ ਹੁਣ ਦੂਜੀ ਇੱਕ ਖਾਸ ਗੱਲ ਇਹ ਆ ਕਿ ਫੀਫਾ ਕੱਪ ਇਵੈਂਟਸ ਤੋਂ ਪਹਿਲਾਂ ਪਹਿਲਾਂ ਐਮਫੀ ਥੀਏਟਰ ਫਿਨਿਸ਼ ਹੋਣਾ ਚਾਹੀਦਾ। ਵੈਨਿਊ, ਜਿਹਨੂੰ ਇਸ ਵੇਲੇ ਫਰੀਡਮ ਮੋਬਾਈਲ ਆਰਕ ਕਿਹਾ ਜਾ ਰਿਹਾ ਆ, ਇਹ ਵੈਨਕੂਵਰ ਦਾ ਅਫੀਸ਼ੀਅਲ ਫੀਫਾ ਫੈਨ ਫੈਸਟ ਜੂਨ 2026 ਦੇ ਵਿੱਚ ਕਵਰ ਕਰਨਗੇ।
ਕਿਉਂਕਿ ਡੈਡਲਾਈਨ ਫਿਕਸ ਆ, ਇਸ ਕਰਕੇ ਨਾ ਤਾਂ ਇਹ ਪ੍ਰੋਜੈਕਟ ਨੂੰ ਹੁਣ ਕੈਂਸਲ ਕੀਤਾ ਜਾ ਸਕਦਾ, ਨਾ ਡਿਲੇ ਕੀਤਾ ਜਾ ਸਕਦਾ। ਸੋ ਇੱਕ ਵੱਡਾ ਜਿਹੜਾ ਪ੍ਰੈਸ਼ਰ ਆ ਇੱਥੇ ਇਸ ਵੇਲੇ ਪਿਆ ਆ ਔਰ ਨਵਾਂ ਵੈਨਿਊ ਜਿਹੜਾ ਡਿਜ਼ਾਈਨ ਕੀਤਾ ਗਿਆ, ਇਹ ਵਰਲਡ ਕਲਾਸ ਆ। ਇਹਦੇ ਵਿੱਚ 10,000 ਦੀ ਸੀਟ ਕਪੈਸਿਟੀ ਆ, ਵੱਡਾ 6 ਸਟੋਰੀ ਕਰਵਡ ਜਿਹੜੀ ਟਿੰਬਰ ਰੂਫ ਆ, ਜਿਹੜੀ ਕਹਿ ਲਓ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਤਰੀਕੇ ਨਾਲ ਸਭ ਤੋਂ ਵੱਡੀ ਮੰਨੀ ਜਾ ਰਹੀ ਆ। ਜਿਹੜੀ ਮਾਡਰਨ ਸਾਊਂਡ ਆ, ਲਾਈਟਿੰਗ ਆ ਤੇ ਇਹਦੇ ਵਿੱਚ ਜਿਹੜੀ ਸਟੇਜਿੰਗ ਸਿਸਟਮ ਦੱਸਿਆ ਜਾ ਰਿਹਾ ਆ। ਸੋ ਇਹ ਵੱਡੀਆਂ ਜਿਹੜੀਆਂ ਕਨਸਰਟ ਜਾਂ ਜਿਹੜੇ ਕਲਚਰਲ ਇਵੈਂਟਸ ਨੇ ਇੱਥੇ ਹੋਣਗੇ। ਵਰਲਡ ਕੱਪ ਤੋਂ ਬਾਅਦ ਇਹਨੂੰ ਕਨਸਰਟਸ ਦੇ ਲਈ ਜਾਂ ਹੋਰ ਆਰਟਸ ਦੇ ਲਈ ਵਰਤਿਆ ਜਾਊਗਾ। ਜਿਹੜੀ ਫਰੀਡਮ ਮੋਬਾਈਲ ਆਰਕ ਦੇ ਵਿੱਚ ਇੰਟਰਨੈਸ਼ਨਲ ਮਿਊਜ਼ਿਕ ਐਕਟਸ ਹੋਣਗੇ, ਲੋਕਲ ਆਰਟਸ ਪ੍ਰੋਗਰਾਮ ਹੋਣਗੇ, ਕਲਚਰਲ ਫੈਸਟੀਵਲ ਹੋਣਗੇ। ਪਰ ਇਸ ਵੇਲੇ ਜਿਹੜੀ ਇਹਦੀ ਵੱਧ ਰਹੀ ਕੀਮਤ ਆ ਜਾਂ ਜਿਹੜਾ ਬਜਟ ਇਹਦਾ ਇਸ ਵੇਲੇ ਵੱਧ ਰਿਹਾ, ਜਿੰਨਾ ਖਰਚਾ ਇਹਦੇ ਉੱਤੇ ਆ ਰਿਹਾ, ਉਹ ਇੱਕ ਵੱਡਾ ਇਸ਼ੂ ਇਸ ਵੇਲੇ ਬਣਿਆ ਹੋਇਆ। ਅਗਲੀ ਗੱਲਬਾਤ, ਪ੍ਰਧਾਨ ਮੰਤਰੀ ਮਾਰਕ ਕਾਰਨੀ ਜਿਹੜੇ ਆ ਉਹ ਫੀਫਾ ਵਰਲਡ ਕੱਪ ਡਰਾ ਦੇ ਲਈ ਵਾਸ਼ਿੰਗਟਨ ਵਿਜ਼ਿਟ ਕਰ ਸਕਦੇ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆਪਣਾ ਵਾਸ਼ਿੰਗਟਨ ਡੀਸੀ ਦਾ ਟ੍ਰਿਪ 5 ਦਸੰਬਰ 2025 ਨੂੰ ਜਿਹੜਾ ਇਸ ਗੱਲ ਬਾਰੇ ਪਲਾਨ ਕੀਤਾ ਜਾ ਰਿਹਾ। ਜਿਹੜੇ ਫੀਫਾ ਵਰਲਡ ਕੱਪ ਦੇ 2026 ਦੇ ਫਾਈਨਲ ਡਰਾ ਆ, ਕੈਨੇਡਾ, ਅਮਰੀਕਾ ਤੇ ਮੈਕਸੀਕੋ, ਇਹ ਤਿੰਨੋਂ ਇਹਨਾਂ ਜਿਹੜੇ ਕੋ ਹੋਸਟ ਕਰ ਰਹੇ ਆ ਤੇ ਉੱਥੇ ਮੰਨਿਆ ਜਾ ਰਿਹਾ ਕਿ ਜਿਹੜੇ ਤਿੰਨੋਂ ਦੇਸ਼ਾਂ ਦੇ ਮੁਖੀ ਨੇ ਇੱਥੇ ਮਿਲਣਗੇ। ਸੋ ਇਹ ਜਾ ਤਾਂ ਰਹੇ ਨੇ ਉੱਥੇ, ਪਰ ਜਦੋਂ ਅਸੀਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਉਧਰਲੇ ਪਾਸੇ ਜਾਣ ਬਾਰੇ ਗੱਲ ਕਰਦੇ ਹਾਂ ਤਾਂ ਟ੍ਰੇਡ ਦਾ ਖਿਆਲ ਆਉਂਦਾ। ਭਾਵੇਂ ਕੈਨੇਡਾ US trade talks ਜਿਹੜੀਆਂ ਇਸ ਵੇਲੇ ਰੁਕੀਆਂ ਹੋਈਆਂ ਆ, ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਪੋਸੀਬਲ ਵਿਜ਼ਿਟ ਜਿਹੜੀ ਆ ਉਹ ਸਿਰਫ ਇਸ ਸੌਕਰ ਇਵੈਂਟ ਦੇ ਨਾਲ ਸੰਬੰਧਿਤ ਹੋ ਸਕਦੀ ਹੈ, ਨਾ ਕਿ ਕਿਸੇ ਹੋਰ ਕਿਸਮ ਦੀ ਨੈਗੋਸ਼ੀਏਸ਼ਨ ਦੇ ਨਾਲ ਸੰਬੰਧਿਤ। ਜਿਹੜੇ ਇਸ ਵੇਲੇ ਮਾਰਕ ਕਾਰਨੀ ਤੇ ਡੋਨਲਡ ਟਰੰਪ ਦੇ ਰਿਲੇਸ਼ਨਸ ਨੇ, ਉਹ ਸਟ੍ਰੇਨਡ ਨੇ। ਰਾਸ਼ਟਰਪਤੀ ਟਰੰਪ ਨੇ ਜਿਹੜੀ ਟ੍ਰੇਡ ਟਾਕਸ ਨੇ ਪਿਛਲੇ ਮਹੀਨੇ ਰੋਕ ਦਿੱਤੇ ਸੀ। ਅੰਟੈਰੀਓ ਦੇ ਵਿੱਚ ਜਿਹੜਾ ਐਂਟੀ ਟੈਰਿਫ ਟੀਵੀ ਐਡ ਸੀਗੀ ਅਮਰੀਕਾ ਦੇ ਵਿੱਚ, ਜਿਹੜੀ ਬਹੁਤ ਚਰਚਿਤ ਹੋਈ ਸੀ, ਉਹਦੇ ਕਰਕੇ ਜਿਹੜੇ ਪ੍ਰਧਾਨ ਮੰਤਰੀ ਕਾਰਨੀ ਨੇ ਇਹਨਾਂ ਨੇ ਮੁਆਫੀ ਵੀ ਮੰਗ ਲਈ ਸੀ ਉਸ ਮਾਮਲੇ ਦੇ ਉੱਤੇ, ਪਰ ਪ੍ਰੋਗਰੈਸ ਉਸ ਮਾਮਲੇ ਦੇ ਵਿੱਚ ਕੋਈ ਅੱਗੇ ਨਹੀਂ ਹੋ ਸਕੀ। ਪਰ ਜਿਹੜਾ ਆ ਇਹ ਟ੍ਰੇਡ ਨੈਗੋਸ਼ੀਏਸ਼ਨ ਕਦੋਂ ਰੀਸਟਾਰਟ ਹੁੰਦੀ ਹੈ, ਇਹਦੇ ਬਾਰੇ ਕਿਹਾ ਨਹੀਂ ਜਾ ਸਕਦਾ। ਜਿਹੜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਕਮੈਂਟ ਸੀਗੇ, ਇਹਨਾਂ ਦੇ ਕਰਕੇ ਵੀ ਬੈਕਲੈਸ਼ ਹੋਇਆ ਸੀ। ਸੋ ਹੁਣ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਇਹ ਵਿਜ਼ਿਟ ਹੋਊਗੀ, ਪਰ ਜਿਹੜੀ ਵਿਜ਼ਿਟ ਆ ਇਹ ਸਿਰਫ ਸੌਕਰ ਦੇ ਸੰਬੰਧੀ ਆ। ਉਹ ਕਹਿੰਦੇ ਅਸੀਂ ਜਿਹੜੇ ਕਿਹਾ ਕਿ ਅਸੀਂ ਫੋਕਸ ਕਰ ਰਹੇ ਹਾਂ, ਹਾਲਾਂਕਿ ਪ੍ਰਧਾਨ ਮੰਤਰੀ ਨੇ ਕਿ ਅਸੀਂ ਕੈਨੇਡਾ ਦੇ ਆਰਥਿਕਤਾ ਨੂੰ ਜਿੰਨਾ ਬਚਾ ਸਕਦੇ ਹਾਂ। ਉਹਨਾਂ ਦੀ ਦਲੀਲ ਇਹ ਦਿੱਤੀ ਹੈ ਕਿ ਸਾਨੂੰ ਚਿੰਤਾ ਕਰਨ ਦੀ ਬਜਾਏ ਜਿਹੜਾ ਸਾਨੂੰ ਇਹਦੇ ਉੱਤੇ ਗੱਲ ਕਰਨੀ ਚਾਹੀਦੀ ਆ, ਬਜਟ ਪਾਸ ਕਰਨ ਦੇ ਉੱਤੇ ਜਾਂ ਨਵੇਂ ਜਿਹੜੇ ਟ੍ਰੇਡ ਐਗਰੀਮੈਂਟ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਕਰਨਾ। ਸੋ ਇਸ ਵੇਲੇ ਜਿਹੜਾ ਕੈਨੇਡਾ ਆ, ਇਹ ਚਾਈਨਾ ਦੇ ਨਾਲ, ਇੰਡੀਆ ਦੇ ਨਾਲ, UAE ਦੇ ਨਾਲ ਜਿਹੜੀਆਂ ਟ੍ਰੇਡ ਟਾਕਸ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਦੇ ਨਤੀਜੇ ਨਿਕਲਦੇ ਆ, ਸਾਹਮਣੇ ਆਉਣਗੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।